ਬਦਨਾਮ ਗੈਂਗਸਟਰ ਗੋਲਡੀ ਬਰਾੜ ਨਾਲ ਸੰਬੰਧਿਤ ਇੱਕ ਮਾਮਲੇ ਵਿੱਚ ਵੱਡੀ ਕਾਰਵਾਈ ਸਾਹਮਣੇ ਆਈ ਹੈ। ਪੁਲਿਸ ਨੇ ਗੋਲਡੀ ਬਰਾੜ ਦੇ ਮਾਪਿਆਂ ਨੂੰ ਫਿਰੌਤੀ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਨਾਲ ਸੰਬੰਧਿਤ ਇੱਕ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਹੈ। ਇਹ ਗ੍ਰਿਫਤਾਰੀ ਦੋ ਹਜ਼ਾਰ ਚੌਵੀ ਵਿੱਚ ਥਾਣਾ ਸਦਰ ਸ੍ਰੀ ਮੁਕਤਸਰ ਸਾਹਿਬ ਵਿਖੇ ਦਰਜ ਐਫ ਆਈ ਆਰ ਦੇ ਆਧਾਰ ਤੇ ਕੀਤੀ ਗਈ। ਪੁਲਿਸ ਅਨੁਸਾਰ ਮੁਲਜ਼ਮ ਸ਼ਮਸ਼ੇਰ ਸਿੰਘ ਅਤੇ ਉਸ ਦੀ ਪਤਨੀ ਪ੍ਰਿਤਪਾਲ ਕੌਰ ਨੂੰ ਤਿੰਨ ਦਸੰਬਰ ਦੋ ਹਜ਼ਾਰ ਚੌਵੀ ਨੂੰ ਦਰਜ ਐਫ ਆਈ ਆਰ ਤਹਿਤ ਗ੍ਰਿਫਤਾਰ ਕੀਤਾ ਗਿਆ। ਇਸ ਪੂਰੇ ਮਾਮਲੇ ਦੀ ਜਾਣਕਾਰੀ ਗੋਲਡੀ ਬਰਾੜ ਦੇ ਪਿਤਾ ਦੇ ਵਕੀਲ ਬਾਬੂ ਸਿੰਘ ਸਿੱਧੂ ਨੇ ਦਿੱਤੀ ਹੈ। ਆਓ ਜਾਣਦੇ ਹਾਂ।
ਤੇ ਇਹ ਜਿਹੜਾ ਕੇਸ ਦਰਜ ਹੋਇਆ ਹੈ, ਇਹ ਸਤਨਾਮ ਸਿੰਘ ਸਨ of Hardev Singh, ਕੋਈ ਐਜੂਕੇਸ਼ਨ ਮਹਿਕਮੇ 'ਚ ਉਹਦੇ ਕਰਨ ਦਾ ਹੈ, ਉਹਦੇ ਵੱਲੋਂ ਦਰਜ ਕਰਾਇਆ ਗਿਆ ਕਿ ਮਿਤੀ ਸਤਾਰਾਂ ਗਿਆਰਾਂ ਦੋ ਹਜ਼ਾਰ ਚੌਵੀ को उसको कोई अननोन नंबर पर किसी ने कोई बात की है ਤੇ ਪੰਜਾਹ ਹਜ਼ਾਰ ਰੁਪਏ की ਫਿਰੌਤੀ ਮੰਗੀ ਹੈ, लेकिन उसने कोई पुलिस को इतला नहीं दी। उसके बाद दोबारा फिर कुछ दिनों बाद अ, उसी नंबर पर, विदेशी नंबर पर दोबारा कॉल आई ਤੇ ਅ, ਉਸਨੇ ਉਹ ਉਸਕੋ ਅ, ਉਸਨੂੰ ਸੁਣਿਆ ਨਹੀਂ, ਦੇਖਿਆ ਨਹੀਂ ਉਸਕੋ, ਕਿਉਂਕਿ ਉਹ ਡਰਿਆ ਹੋਇਆ ਸੀਗਾ। ਤਾਂ ਉਸਨੇ ਇਹ ਜਿਹੜੀ ਐਫ ਆਈ ਆਰ ਹੈ, ਇਹ ਜਿਹੜੀ ਹੈ ਦਰਜ ਕਰਾ ਦਿੱਤੀ ਹੈ ਥਾਣਾ ਸਦਰ।
किस किस के खिलाफ है?
ਅ, ਇਹ ਇਹ ਅਨਨੋਨ ਬੰਦੇ ਕੇ ਖਿਲਾਫ ਹੈ ਕਿ ਉਹ ਵੀ ਜੋ ਅ, ਫਿਰੌਤੀ ਮੰਗਦਾ ਸੀ ਅਨਨੋਨ ਨੰਬਰ ਵਾਲਾ, ਉਹ ਕਹਿੰਦਾ ਕਿ ਇਹ ਸਾਡਾ ਬੰਬੀਹਾ ਗਰੁੱਪ ਨਾਲ ਸੰਬੰਧ ਹੈ, ਉਸਕਾ ਕਿਸੇ ਦਾ ਨਾਮ ਨਹੀਂ। ਔਰ ਉਸ ਤੋਂ ਬਾਅਦ ਜਿਹੜੀ ਹੈ ਚੌਵੀ ਇੱਕ ਦੋ ਹਜ਼ਾਰ ਛੱਬੀ ਨੂੰ ਉਹੀ ਆਦਮੀ ਜੋ ਸਤਨਾਮ ਹੈ ਥਾਣੇ ਗਿਆ तो ਬੋਲਦਾ, ਕਹਿੰਦੇ मैंने ਆਪਣੇ ਤੌਰ ਤੇ ਇਸਕੀ ਪੜਤਾਲ ਕਰ ਲਈ ਹੈ, ਦੇਖ ਲਿਆ ਹੈ। तो ਮੈਨੂੰ ਲੱਗਦਾ ਹੈ ਜਿਹੜਾ ਇਹ ਸ਼ਮਸ਼ੇਰ ਸਿੰਘ ਐਸਆਈ ਹੈ, ਇਸ ਇਸ ਦਾ ਇਹਦੇ ਚ ਹੱਥ ਹੈ।
ਐਸਐਸਪੀ ਸ੍ਰੀ ਮੁਕਤਸਰ ਸਾਹਿਬ ਨੇ ਪੁਸ਼ਟੀ ਕੀਤੀ ਅਤੇ ਕਿਹਾ ਕਿ ਗੋਲਡੀ ਬਰਾੜ ਦੇ ਮਾਪਿਆਂ ਨੂੰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਗਿਆ ਹੈ।